Praise the Lord ਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿੱਦਾਂ ਕਿ ਫੈਸਟੀਵਲ ਸੀਜ਼ਨ ਚੱਲ ਰਹੇ ਸੀ ਤੇ ਅਸੀਂ ਵੀ ਆਪਣੀ ਸਟੇਸ਼ਨਰੀ ਦੁਕਾਨ ਦੇ ਬਾਹਰ ਇੱਕ ਬਹੁਤ ਹੀ ਸੋਹਣਾ ਜਿਹਾ ਸਟਾਲ ਲਗਾਇਆ ਸੀ ਅਤੇ ਇਸ ਖਾਸ ਮੌਕੇ ਤੇ ਅਸੀਂ ਹਰ ਇੱਕ ਪ੍ਰੋਡਕਟ ਤੇ ਕਾਫੀ ਸਾਰਾ ਡਿਸਕਾਊਂਟ ਲਗਾਇਆ ਸੀ। ਚਲੋ ਆਓ ਤੁਹਾਨੂੰ ਦਿਖਾਉਂਦੀ ਹਾਂ ਕਿ ਅਸੀਂ ਕੀ ਕੀ ਸਮਾਨ ਇਸ ਸਟਾਲ ਵਿੱਚ ਲਗਾਇਆ ਸੀ। ਸੋ ਦੇਖੋ, ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਡਿਜ਼ਾਈਨ ਦੀਆਂ ਸੁੰਦਰ ਸੁੰਦਰ ਲੜੀਆਂ ਅਤੇ ਦੀਵਾਲੀ ਦੇ ਦਿਨਾਂ ਵਿੱਚ ਇਹ ਲੜੀਆਂ ਹਰ ਇੱਕ ਘਰ ਵਿੱਚ ਡੈਕੋਰੇਸ਼ਨ ਲਈ ਲਗਾਈਆਂ ਜਾਂਦੀਆਂ ਨੇ, ਜੋ ਕਿ ਘਰ ਦੀ ਸੁੰਦਰਤਾ ਵਿੱਚ ਵਾਧਾ ਕਰਦੀਆਂ ਨੇ। ਤੇ ਆਹ ਗ੍ਰੀਨ ਲੜੀ ਦੇਖੋ ਕਿੰਨੀ ਹੀ ਪਿਆਰੀ ਲੱਗ ਰਹੀ ਹੈ। ਤੇ ਆਹ ਦੇਖੋ, ਵੱਖ-ਵੱਖ ਤਰ੍ਹਾਂ ਦੇ ਕਿੰਨੇ ਹੀ ਪਿਆਰੇ ਪਿਆਰੇ ਕੀਚੇਨ ਨੇ। ਇਹਨਾਂ ਨੂੰ ਲਗਾਉਣ ਦਾ ਮਕਸਦ ਹੀ ਇਹ ਸੀ ਕਿ ਇਹਨਾਂ ਨੂੰ ਦੇਖ ਕੇ ਕਸਟਮਰ ਸਮਾਨ ਵੱਲ ਅਟਰੈਕਟ ਹੋਣ, ਔਰ ਸੱਚਮੁੱਚ ਜਿਵੇਂ ਹੀ ਸੋਚਿਆ ਸੀ ਉੱਦਾਂ ਹੀ ਹੋ ਰਿਹਾ ਸੀ। ਸੋ ਤੁਸੀਂ ਵੀ ਦੱਸੋ ਤੁਹਾਨੂੰ ਕਿਹੜਾ ਕੀਚੇਨ ਵਧੀਆ ਲੱਗਿਆ। ਮੈਨੂੰ ਤਾਂ ਇਹ ਸ਼ਿਨਚੈਨ ਔਰ ਕਿਊਟ ਜਿਹੇ ਡੋਲ ਵਾਲਾ ਬਹੁਤ ਹੀ ਪਸੰਦ ਆਇਆ। ਜੇਕਰ ਤੁਸੀਂ ਵੀ ਕਿਤੇ ਸਟਾਲ ਲਗਾਉਂਦੇ ਹੋ ਤਾਂ ਤੁਸੀਂ ਵੀ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਆਈਟਮਸ ਨੂੰ ਡਿਸਪਲੇ ਕਰਕੇ ਕਸਟਮਰ ਦਾ ਧਿਆਨ ਸਮਾਨ ਵੱਲ ਖਿੱਚ ਸਕਦੇ ਹੋ। ਤੇ ਕੀ ਚੇਨ ਦੇ ਨਾਲ ਹੀ ਅਸੀਂ ਟੋਏ ਇਰੇਜ਼ਰ ਵੀ ਡਿਸਪਲੇ ਕੀਤੀਆਂ ਸੀ, ਜੋ ਕਿ ਲੱਗੀਆਂ ਹੋਈਆਂ ਵੀ ਬਹੁਤ ਹੀ ਵਧੀਆ ਲੱਗ ਰਹੀਆਂ ਸੀ। ਤੇ ਜੋ ਵੀ ਮੈਨੂੰ ਦੁਕਾਨ ਦੇ ਅੰਦਰ ਗਿਫਟ ਆਈਟਮਸ ਦਿਖ ਰਹੀਆਂ ਸੀ, ਮੈਂ ਹਰ ਇੱਕ ਸਮਾਨ ਬਾਹਰ ਡਿਸਪਲੇ ਕਰੀ ਜਾ ਰਹੀ ਸੀ ਅਤੇ ਸਾਰਾ ਸਮਾਨ ਲੱਗਿਆ ਹੋਇਆ ਇੰਨਾ ਸੋਹਣਾ ਲੱਗ ਰਿਹਾ ਸੀ ਕਿ ਮੈਨੂੰ ਖੁਦ ਨੂੰ ਹੀ ਦੇਖ ਦੇਖ ਕੇ ਬਹੁਤ ਖੁਸ਼ੀ ਮਿਲ ਰਹੀ ਸੀ। ਸਮਾਨ ਬਾਹਰ ਲੱਗਿਆ ਹੋਣ ਕਰਕੇ ਮੈਨੂੰ ਬਾਰ-ਬਾਰ ਡਸਟਿੰਗ ਵੀ ਕਰਨੀ ਪੈ ਰਹੀ ਸੀ ਕਿ ਸਮਾਨ ਉੱਪਰ ਧੂਲ ਮਿੱਟੀ ਨਾ ਪਵੇ। ਸੋ ਹੁਣ ਦਿਖਾਉਂਦੀ ਹਾਂ ਕਿ ਗਿਫਟ ਆਈਟਮ ਦੇ ਵਿੱਚ ਕੀ ਕੀ ਸਮਾਨ ਲਗਾਇਆ ਸੀ। ਇਹ ਹੈ ਬੱਚਿਆਂ ਦੇ ਲਈ ਬਕਟ ਪਲੇ, ਵੈਕਿਊਮ ਬੋਟਲਸ, ਜੋ ਕਿ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਹੈ। ਕੁਝ ਪੈਨ ਕੋਂਬੋ ਤੇ ਕੁਝ ਕਲਰ ਸੈੱਟ ਵੀ ਬਾਹਰ ਡਿਸਪਲੇ ਕਰ ਦਿੱਤੇ ਸੀ। ਵੈਸੇ ਤੇ ਅਸੀਂ ਦੀਵਾਲੀ ਤੇ ਕਦੀ ਮੋਮਬੱਤੀਆਂ ਲਿਆਈਆਂ ਨਹੀਂ, ਪਰ ਇਹ ਸਵੀਟ ਵਾਲੀਆਂ ਕੈਂਡਲਸ ਦੇਖ ਕੇ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਇਹ ਵੀ ਮੈਂ ਸੇਲ ਕਰਨ ਲਈ ਲੈ ਆਈ। ਤੇ ਸੱਚਮੁੱਚ ਇਹ ਕੈਂਡਲ ਸਾਰੇ ਕਸਟਮਰ ਨੂੰ ਬਹੁਤ ਹੀ ਪਸੰਦ ਆਈਆਂ ਤੇ ਇਹਨਾਂ ਨੂੰ ਦੇਖ ਕੇ ਸਵੀਟ ਲਵਰਸ ਨੂੰ ਖਾਣ ਦਾ ਭੁਲੇਖਾ ਵੀ ਪੈ ਰਿਹਾ ਸੀ। ਚਲੋ ਆਓ ਨੈਕਸਟ ਦਿਖਾਨੀ ਹਾਂ ਤੁਹਾਨੂੰ ਇੱਕ ਯੂਨੀਕ ਆਈਟਮ, ਇਹ ਹੈ ਚੋਕਲੇਟ ਡਾਇਰੀਜ਼। ਰੁਕੋ ਰੁਕੋ, ਪਹਿਲਾਂ ਇਸ ਨੂੰ ਦੇਖੋ। ਇਹ ਨੇ ਐਲ ਈ ਡੀ ਟੈਬਸ, ਜੋ ਕਿ ਬੱਚਿਆਂ ਦੀ ਫੇਵਰੇਟ ਆਈਟਮ ਹੈ। ਤੇ ਹੁਣ ਵਾਪਿਸ ਆਉਂਦੇ ਹਾਂ ਡਾਇਰੀਜ਼ ਤੇ। ਸੋ ਫਸਟ ਦੇਖੋ ਜੈਲੀ ਰੋਲ ਡਾਇਰੀ। ਵੈਸੇ ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਇਹ ਡਾਇਰੀ ਘੱਟ ਤੇ ਮੋਸਕੀਟੋ ਕੋਇਲ ਜ਼ਿਆਦਾ ਲੱਗ ਰਹੀ ਹੈ। ਸੈਕਿੰਡ ਇਹ ਪਿੰਕ ਕਲਰ ਵਾਲੀ ਡਾਇਰੀ, ਤੇ ਇਹਨਾਂ ਡਾਇਰੀਜ਼ ਵਿੱਚ ਰੀਅਲ ਚੋਕਲੇਟ ਦੀ ਖੁਸ਼ਬੂ ਆਉਂਦੀ ਹੈ। ਜਦੋਂ ਮੈਂ ਇਹਨਾਂ ਡਾਇਰੀਜ਼ ਨੂੰ ਚੈੱਕ ਕਰ ਰਹੀ ਸੀ ਤੇ ਮੇਰਾ ਇਹਨਾਂ ਨੂੰ ਖਾਣ ਦਾ ਮਨ ਕਰਨ ਲੱਗਿਆ ਸੀ। ਇਹਨਾਂ ਵਿੱਚ ਸਾਡੇ ਕੋਲ ਟੋਟਲ ਚਾਰ ਡਿਜ਼ਾਈਨ ਅਵੇਲੇਬਲ ਹੈ, ਜੋ ਕਿ ਅਲੱਗ-ਅਲੱਗ ਫਲੇਵਰਸ ਦੇ ਨੇ।
ਸੋ ਇਹ ਨੇ ਇਫੈਕਟ ਪੇਪਰ ਤੇ ਲੋਕ ਇਹਨਾਂ ਨੂੰ ਵੀ ਐਜ਼ ਅ ਵਾਲਪੇਪਰ ਆਪਣੇ ਘਰਾਂ ਦੀਆਂ ਦੀਵਾਰਾਂ ਤੇ ਚਿਪਕਾਉਣ ਲਈ ਖਰੀਦਦੇ ਨੇ। ਅਸੀਂ ਇਹਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਲਿਆਂਦੇ ਸੀ, ਜੋ ਕਿ ਲੋਕਾਂ ਨੇ ਬਹੁਤ ਹੀ ਪਸੰਦ ਕੀਤੇ ਤੇ ਹਮੇਸ਼ਾ ਦੀ ਤਰ੍ਹਾਂ ਇਹ ਵਾਲਪੇਪਰ ਵੀ ਬਹੁਤ ਸੇਲ ਹੋ ਰਹੇ ਸੀ। ਆਪਣੇ ਕੋਲ ਇਹਨਾਂ ਵਿੱਚ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਇਹਨਾਂ ਨੂੰ ਚੈੱਕ ਕਰਦੇ ਸਮੇਂ ਇਹਨਾਂ ਵਿੱਚ ਇੱਕ ਡਿਜ਼ਾਈਨ ਮੈਨੂੰ ਵੀ ਪਸੰਦ ਆ ਗਿਆ ਸੀ, ਜੋ ਕਿ ਅਸੀਂ ਆਪਣੀ ਦੁਕਾਨ ਤੇ ਵੀ ਲਗਾਇਆ ਤੇ ਤੁਹਾਨੂੰ ਵੀਡੀਓ ਦੇ ਲਾਸਟ 'ਚ ਦਿਖਾਵਾਂਗੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਸ ਰੋਲ ਵਿੱਚ ਟੋਟਲ ਪੰਜ ਮੀਟਰ ਦੀ ਸ਼ੀਟ ਹੁੰਦੀ ਹੈ ਤੇ ਇਸ ਦੀ ਖਾਸੀਅਤ ਇਹ ਹੈ ਕਿ ਇਹ ਪੂਰੀ ਤਰ੍ਹਾਂ ਵਾਟਰਪ੍ਰੂਫ ਹੁੰਦੀ ਹੈ ਅਤੇ ਇਸ ਨੂੰ ਲਗਾਉਣ ਲਈ ਅਲੱਗ ਤੋਂ ਗਲੂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਸ ਦੇ ਬੈਕ ਸਾਈਡ ਗਲੂ ਲੱਗੀ ਹੁੰਦੀ ਆ। ਸੋ ਇਸ ਦੇ ਨਾਲ ਹੀ ਅਸੀਂ ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਡਿਜ਼ਾਈਨ ਵਿੱਚ ਕੈਰੀ ਬੈਗ ਵੀ ਰੱਖੇ ਸੀ ਅਤੇ ਕੁਆਲਿਟੀ ਵਧੀਆ ਹੋਣ ਕਰਕੇ ਬਹੁਤ ਜਲਦੀ ਸੇਲ ਵੀ ਹੋ ਗਈ ਸੀ, ਕਿਉਂਕਿ ਇਹ ਬੈਗ ਕਾਫੀ ਯੂਜ਼ਫੁਲ ਹੁੰਦੇ ਨੇ, ਜਿਵੇਂ ਟਰੈਵਲ ਜਾਂ ਸ਼ੋਪਿੰਗ ਟਾਈਮ ਜਾਂ ਫਿਰ ਕਿਤੇ ਵੀ ਆਉਣ ਜਾਣ ਵਿੱਚ ਇਹਨਾਂ ਕੈਰੀ ਬੈਗਸ ਨੂੰ ਯੂਜ਼ ਕਰ ਸਕਦੇ ਹਾਂ। ਸਾਡੇ ਕੋਲ ਕੁਝ ਜਿਮ ਬੈਗ ਵੀ ਪਏ ਹੋਏ ਸੀ, ਜੋ ਕਿ ਅਸੀਂ ਸੌ ਸੌ ਰੁਪਏ ਵਿੱਚ ਸੇਲ ਕਰ ਦਿੱਤੇ ਸੀ। ਇਸ ਡਿਸਪਲੇ ਰੈਕ ਵਿੱਚ ਦੇਖ ਸਕਦੇ ਹੋ ਕਿ ਅਸੀਂ ਦੀਵਾਲੀ ਡੈਕੋਰੇਸ਼ਨ ਦਾ ਛੋਟਾ-ਛੋਟਾ ਸਮਾਨ ਵੀ ਲਗਾਇਆ ਹੋਇਆ ਸੀ ਤੇ ਇਹ ਹਰ ਦੀਵਾਲੀ ਤੇ ਹੱਸ ਕੇ ਵਿਕ ਜਾਂਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਜੋ ਦੀਵਾਲੀ ਤੇ ਹਰ ਘਰ ਵਿੱਚ ਬਣਾਈ ਜਾਂਦੀ ਹੈ, ਇਹ ਹੈ ਰੰਗੋਲੀ ਕਲਰਸ। ਇਸ ਵਾਰ ਸਾਡੇ ਕੋਲ ਸਿਰਫ ਨਮਕ ਵਾਲੀ ਰੰਗੋਲੀ ਕਲਰਸ ਹੀ ਰਹਿ ਚੁੱਕੇ ਸੀ, ਕਿਉਂਕਿ ਬੂਰੇ ਵਾਲੀ ਰੰਗੋਲੀ ਜਲਦੀ ਸੇਲ ਹੋ ਗਈ ਸੀ। ਜਦੋਂ ਵੀ ਲੋਕ ਰੰਗੋਲੀ ਬਣਾਉਂਦੇ ਆ ਤੇ ਆਹ ਗਲੀਟਰਸ ਵਾਲੇ ਕਲਰ ਜ਼ਰੂਰ ਖਰੀਦਦੇ ਨੇ, ਜਿਸ ਨਾਲ ਰੰਗੋਲੀ ਦੇ ਡਿਜ਼ਾਈਨ ਵਿੱਚ ਕਾਫੀ ਸ਼ਾਈਨ ਆਉਂਦੀ ਹੈ। ਅਸੀਂ ਇਸ ਵਾਰ ਅਲੱਗ-ਅਲੱਗ ਕਲਰ ਤੇ ਗਲੀਟਰਸ ਲਿਆਉਂਦੇ ਸੀ। ਇਸ ਦੀ ਡੱਬੀ ਦਸ ਰੁਪਏ ਹੋਣ ਕਰਕੇ ਲੋਕ ਇਸ ਨੂੰ ਖੁਸ਼ੀ-ਖੁਸ਼ੀ ਖਰੀਦ ਰਹੇ ਸੀ। ਤੇ ਇਹ ਨੇ ਸਟੈਂਸਿਲ, ਜਿਸ ਨਾਲ ਅਸੀਂ ਰੰਗੋਲੀ ਦੇ ਡਿਜ਼ਾਈਨ ਨੂੰ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹਾਂ। ਇਸ ਵਿੱਚ ਵੀ ਬਹੁਤ ਸਾਰੇ ਪਿਆਰੇ ਪਿਆਰੇ ਡਿਜ਼ਾਈਨ ਹੁੰਦੇ ਨੇ। ਜਿਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ ਹੋਵੇ, ਉਸੇ ਤਰ੍ਹਾਂ ਦਾ ਸਟੈਂਸਿਲ ਯੂਜ਼ ਕਰ ਸਕਦੇ ਹਾਂ। ਅਤੇ ਸਟੈਂਸਿਲ ਅਸੀਂ ਹਰ ਸਾਲ ਹੀ ਲੈ ਕੇ ਆਉਂਦੇ ਹਾਂ, ਕਿਉਂਕਿ ਇਹਨਾਂ ਨੂੰ ਲੈ ਕੇ ਕਸਟਮਰ ਦੀ ਡਿਮਾਂਡ ਕਾਫੀ ਜ਼ਿਆਦਾ ਰਹਿੰਦੀ ਹੈ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਨਾਲ ਕਿੰਨੇ ਸੋਹਣੇ ਤੇ ਕਿੰਨੇ ਪਰਫੈਕਟ ਡਿਜ਼ਾਈਨ ਆਸਾਨੀ ਨਾਲ ਬਣ ਜਾਂਦੇ ਨੇ। ਸੋ ਇਸ ਦੀਵਾਲੀ ਦੇ ਮੌਕੇ ਤੇ ਅਸੀਂ ਸਟੱਡੀ ਟੇਬਲ ਵੀ ਬਹੁਤ ਡਿਸਕਾਊਂਟ ਤੇ ਲਗਾਏ ਸੀ। ਇਸ ਦੀ ਦੋ ਪੇਟੀਆਂ ਲਿਆ ਕੇ ਰੱਖੇ ਸੀ ਤੇ ਕਾਫੀ ਟੇਬਲ ਜਲਦੀ ਹੀ ਵਿਕ ਗਏ ਸੀ।
ਸੋ ਤੁਹਾਡੇ ਵੀ ਮਨ ਵਿੱਚ ਚੱਲ ਰਿਹਾ ਹੋਣਾ ਕਿ ਤਿਉਹਾਰ ਤੇ ਦੀਵਾਲੀ ਦਾ ਆ ਤੇ ਸਟਾਲ ਇਹਨਾਂ ਨੇ ਸਟੇਸ਼ਨਰੀ ਦਾ ਲਗਾਇਆ, ਇੱਦਾਂ ਕਿਉਂ? ਇਹਦੇ ਪਿੱਛੇ ਇੱਕ ਰੀਜ਼ਨ ਹੈ, ਕਿਉਂਕਿ ਦੀਵੇ ਤੇ ਮੋਮਬੱਤੀਆਂ ਤਾਂ ਹਰ ਕੋਈ ਲਗਾ ਰਿਹਾ ਹੈ ਤੇ ਅਸੀਂ ਸੋਚਿਆ ਕਿ ਅਸੀਂ ਸਟੇਸ਼ਨਰੀ ਦਾ ਹੀ ਸਟਾਲ ਲਗਾਈਏ, ਜੇਕਰ ਸਟੋਕ ਬਚ ਵੀ ਜਾਵੇ ਤਾਂ ਸਾਡਾ ਪੂਰਾ ਸਾਲ ਸੇਲ ਹੁੰਦਾ ਰਹੇ, ਕਿਉਂਕਿ ਮਾਰਕੀਟ ਵਿੱਚ ਕੰਪੀਟੀਸ਼ਨ ਜ਼ਿਆਦਾ ਹੋ ਚੁੱਕਿਆ, ਜਿਸ ਕਰਕੇ ਅਸੀਂ ਕੁਝ ਅਲੱਗ ਤੇ ਯੂਨੀਕ ਸੋਚਿਆ।
ਇਵੇਂ ਦੀ ਗੱਲ ਨਹੀਂ ਹੈ ਕਿ ਸਿਰਫ ਅਸੀਂ ਹੀ ਸਮਾਨ ਲਗਾਇਆ ਸੀ, ਸਾਡੇ ਨਾਲ ਦੀਆਂ ਸਾਰੀਆਂ ਦੁਕਾਨਾਂ ਵੀ ਸੁੰਦਰ ਸੁੰਦਰ ਸਮਾਨ ਨਾਲ ਸਜੀਆਂ ਹੋਈਆਂ ਸੀ। ਜਿਵੇਂ ਕਿ ਇਹ ਦੁਕਾਨ ਸਾਡੀ ਦੁਕਾਨ ਦੇ ਬਿਲਕੁਲ ਸਾਹਮਣੇ ਹੈ ਤੇ ਇਹ ਸ਼ੋਪ ਵਾਲੇ ਭਾਜੀ ਵੀ ਆਪਣੀ ਦੁਕਾਨ ਦੇ ਬਾਹਰ ਬਹੁਤ ਸਾਰਾ ਦੀਵਾਲੀ ਦਾ ਸਮਾਨ ਲਗਾਉਂਦੇ ਆ। ਤੇ ਮੈਨੂੰ ਇਹ ਗੋਲਡਨ ਲਾਈਟ ਵਾਲਾ ਲੈਂਪ ਬਹੁਤ ਸੋਹਣਾ ਲੱਗ ਰਿਹਾ ਸੀ ਅਤੇ ਇਹਨਾਂ ਨੇ ਵੀ ਬਹੁਤ ਸਾਰੇ ਪਟਾਕੇ ਵੀ ਲਗਾਏ ਹੋਏ ਸੀ।
ਨਾਲ ਦੀ ਇੱਕ ਹੋਰ ਦੁਕਾਨ ਤੇ ਵੀ ਪਟਾਕਿਆਂ ਦਾ ਸਟਾਲ ਲੱਗਿਆ ਹੋਇਆ ਸੀ। ਇੰਨੇ ਸਾਰੇ ਪਟਾਕੇ ਦੇਖ ਕੇ ਮੈਨੂੰ ਤੇ ਆਪਣੇ ਬਚਪਨ ਦੀ ਹੀ ਯਾਦ ਆ ਗਈ ਸੀ। ਉਹ ਗੱਲ ਅਲੱਗ ਹੈ ਕਿ ਮੈਂ ਹੁਣ ਪਟਾਕੇ ਚਲਾਉਣੇ ਲਗਭਗ ਛੱਡ ਹੀ ਦਿੱਤੇ ਹੈ। ਆਹ ਦੇਖੋ ਪੁਸ਼ਪਾ ਰਾਜ ਵਾਲਾ ਬੰਬ, ਜਿਸ ਉੱਪਰ ਲਿਖਿਆ ਹੋਇਆ ਫਲਾਵਰ ਨਹੀਂ ਫਾਇਰ ਹੈ। ਸੋ ਸਾਡੇ ਆਲੇ ਦੁਆਲੇ ਇੰਨੀਆਂ ਸਜੀਆਂ ਹੋਈਆਂ ਦੁਕਾਨਾਂ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਇਹ ਸਾਡੇ ਸਾਰਿਆਂ ਲਈ ਇੱਕ ਬਹੁਤ ਹੀ ਚੰਗੀ ਗੱਲ ਹੈ, ਕਿਉਂਕਿ ਜਿੰਨੀ ਜ਼ਿਆਦਾ ਮਾਰਕੀਟ ਵਿੱਚ ਰੌਣਕ ਅਤੇ ਚਹਿਲ ਪਹਿਲ ਹੋਊਗੀ, ਕਸਟਮਰ ਵੀ ਉਨਾ ਜ਼ਿਆਦਾ ਹੁੰਦਾ ਹੈ। ਚਲੋ ਆਓ ਹੁਣ ਮੈਂ ਆਪਣੀ ਦੁਕਾਨ 'ਤੇ ਜਾਂਦੀ ਹਾਂ ਅਤੇ ਤੁਹਾਨੂੰ ਦਿਖਾਉਂਦੀ ਹਾਂ ਕਿ ਅਸੀਂ ਕਿਹੜਾ ਵਾਲਪੇਪਰ ਆਪਣੇ ਲਈ ਪਸੰਦ ਕੀਤਾ ਸੀ। ਸੋ ਦੋਸਤੋ, ਇਹ ਹੈ ਉਹ ਵਾਲਪੇਪਰ ਜੋ ਮੈਂ ਆਪਣੀ ਸ਼ੋਪ 'ਤੇ ਲਗਾਉਣ ਲਈ ਪਸੰਦ ਕੀਤਾ ਸੀ। ਇਸ ਦਾ ਡਿਜ਼ਾਈਨ ਮੈਨੂੰ ਬਹੁਤ ਪਸੰਦ ਆਇਆ ਸੀ, ਕਿਉਂਕਿ ਇਸ ਉੱਪਰ ਬਲੈਕ ਅਤੇ ਗੋਲਡਨ ਕਲਰ ਦਾ ਕੰਬੀਨੇਸ਼ਨ ਹੈ ਅਤੇ ਮੈਂ ਬਹੁਤ ਦੇਰ ਤੋਂ ਇਸ ਤਰ੍ਹਾਂ ਦਾ ਵਾਲਪੇਪਰ ਹੀ ਲੱਭ ਰਹੀ ਸੀ। ਤੁਸੀਂ ਜਾਣਦੇ ਹੋ, ਇਹ ਉਹੀ ਜਗ੍ਹਾ ਹੈ ਜਿਸ ਉੱਪਰ ਇੱਕ ਕਾਰਟੂਨ ਕਰੈਕਟਰ ਬਣਿਆ ਹੋਇਆ ਸੀ। ਇਹ ਹੈ ਇਸ ਵਾਲ ਦੀ ਪਹਿਲੀ ਵਾਲੀ ਲੁੱਕ ਤੇ ਇਹ ਹੈ ਹੁਣ ਵਾਲੀ ਲੁੱਕ। ਦੱਸੋ ਤੁਹਾਨੂੰ ਇਹ ਲੁੱਕ ਕਿਵੇਂ ਦੀ ਲੱਗੀ? ਮੈਨੂੰ ਤਾਂ ਬਹੁਤ ਵਧੀਆ ਲੱਗੀ। ਜੇਕਰ ਤੁਹਾਨੂੰ ਵੀ ਪਸੰਦ ਆਈ ਹੈ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸੋ ਕੰਮਕਾਰ ਤੇ ਚੱਲਦੇ ਹੀ ਰਹਿਣੇ ਆ, ਪਰ ਹਰ ਬੰਦੇ ਅੰਦਰ ਇੱਕ ਬਚਪਨਾ ਜ਼ਰੂਰ ਹੁੰਦਾ। ਸੋ ਸਾਨੂੰ ਹਰ ਪਲ ਨੂੰ ਇੰਜੋਏ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਸਾਡਾ ਦੀਵਾਲੀ ਦਾ ਬਲੌਗ ਤੇ ਸਾਨੂੰ ਦੱਸੋ ਤੁਹਾਨੂੰ ਬਲੌਗ ਕਿਵੇਂ ਦਾ ਲੱਗਾ। ਵੀਡੀਓ ਪਸੰਦ ਆਈ ਹੈ ਤੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। God bless you. ਹਾਂਜੀ, ਕਿੱਧਰ? ਵੀਡੀਓ ਤੇ ਪੂਰੀ ਦੇਖ ਲਈ, ਹੁਣ ਚੈਨਲ ਵੀ ਸਬਸਕ੍ਰਾਈਬ ਕਰਕੇ ਜਾਇਓ।
करा सारा पकड़ा सारा पका सारा पकड़ा है सारा पकड़ा है ऐसे। Okay, thank you.